ਸ਼ਖਸੀਅਤਾਂ, ਮੇਰੇ ਭੈਣਾਂ, ਮੇਰੇ ਭਰਾ, ਸਾਡਾ ਸਾਰਾ ਮੀਡੀਆ malout ਦਾ ਜੋ ਇਸ ਖੂਬਸੂਰਤ ਤਿਉਹਾਰ ਦੀ ਕਵਰੇਜ ਕਰ ਰਿਹਾ, ਉਹਨਾਂ ਸਾਰਿਆਂ ਦਾ ਧੰਨਵਾਦ ਕਰਾਂਗੀ। ਔਰ ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਦੋ ਬੇਟੀਆਂ ਹਰਮਨ ਤੇ ਜਰਮਨ ਇੱਥੇ ਖੂਬ ਰੰਗ ਬੰਨ੍ਹ ਕੇ ਗਈਆਂ ਔਰ ਸਾਰਾ ਹੀ malout ਰੰਗ ਦਿੱਤਾ ਸ਼੍ਰੀ ਰਾਮ ਜੀ ਦੇ ਰੰਗ ਦੇ ਵਿੱਚ, ਮੈਂ ਉਹਨਾਂ ਬੇਟੀਆਂ ਨੂੰ ਬਹੁਤ ਬਹੁਤ ਪਿਆਰ ਦਿੰਦੀ ਹਾਂ, ਮੈਂ ਉਹਨਾਂ ਬੇਟੀਆਂ ਨੂੰ ਬਹੁਤ ਬਹੁਤ ਆਸ਼ੀਰਵਾਦ ਦਿੰਦੀ ਹਾਂ, ਕਿਉਂਕਿ ਮੈਨੂੰ ਐਂ ਲੱਗਦਾ ਕਿ ਮੇਰੀਆਂ ਆਪਣੀਆਂ ਹੀ ਬੱਚੀਆਂ ਨੇ। ਮੈਂ ਇਹਨਾਂ ਨੂੰ ਦੋ ਸਾਲ ਪਹਿਲਾਂ ਵੀ ਦੇਖਿਆ ਸੀ, ਬਹੁਤ ਛੋਟੀਆਂ ਲੱਗਦੀਆਂ ਸੀ, ਪਰ ਬਹੁਤ ਫਰਕ ਹੈ, ਬਹੁਤ ਤਰੱਕੀ ਕੀਤੀ ਹੈ। ਔਰ ਮੇਰੀ ਦੁਆ ਹੈ ਕਿ ਇਸ ਤੋਂ ਵੀ ਅੱਗੇ ਤੁਸੀਂ ਤਰੱਕੀਆਂ ਦੀਆਂ ਬੁਲੰਦੀਆਂ ਛੂਹੋ। ਸੋ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਜੋ ਸੁਨੇਹਾ ਦੇ ਰਹੇ ਹਾਂ, ਉਹ ਸੁਨੇਹਾ ਇਹੀ ਜਾਂਦਾ ਹੈ ਕਿ ਜਦੋਂ ਵੀ ਕਿਤੇ ਬੁਰਾਈ ਦੇ ਖਿਲਾਫ, ਜਦੋਂ ਵੀ ਕਿਤੇ ਬਦੀ ਦੇ ਖਿਲਾਫ ਲੜਨ ਦੀ ਗੱਲ ਹੁੰਦੀ ਹੈ ਤਾਂ ਅਸੀਂ ਸਾਰੇ ਇਕੱਠੇ ਹੋ ਜਾਂਦੇ ਹਾਂ, ਅਸੀਂ ਇਕੱਠੇ ਹੋ ਕੇ ਲੜਦੇ ਹਾਂ। ਤੇ ਇਸ ਤੋਂ ਪਹਿਲਾਂ ਬੱਚਿਆਂ ਨੇ ਜੋ ਨਸ਼ਿਆਂ ਦੇ ਖਿਲਾਫ ਵੀ ਇੱਕ ਗਾਣਾ ਗਾਇਆ ਸੀ ਔਰ ਅਸੀਂ ਇਹ ਸੁਨੇਹਾ ਵੀ ਲਾਇਆ ਸੀ ਕਿ ਅੱਜ ਇੱਕ ਰਾਵਣ ਜਿਹੜਾ ਹੋਰ ਫੂਕਿਆ ਜਾਏਗਾ ਜੋ ਨਸ਼ਿਆਂ ਦੇ ਖਿਲਾਫ ਹੋਏਗਾ। ਸੋ ਰਾਵਣ ਦੇ ਚਿਹਰੇ ਬਦਲਦੇ ਰਹਿੰਦੇ ਆ, ਰਾਵਣ ਵੱਖ-ਵੱਖ ਰੂਪਾਂ ਦੇ ਵਿੱਚ ਆਉਂਦਾ ਰਹਿੰਦਾ ਹੈ। ਕਈ ਲੋਕ ਕਹਿੰਦੇ ਆ ਕਿ ਇੰਨੇ ਸਾਲ ਹੋ ਗਏ ਤੇ ਹਜੇ ਰਾਵਣ ਹੀ ਨਹੀਂ ਫੂਕਿਆ ਗਿਆ। ਸੋ ਜਿੰਨਾ ਚਿਰ ਦੁਨੀਆ ਦੇ ਉੱਤੇ ਬੁਰਾਈਆਂ ਕਾਇਮ ਰਹਿਣਗੀਆਂ, ਬੁਰਾਈਆਂ ਆਉਂਦੀਆਂ ਰਹਿਣਗੀਆਂ, ਤਾਂ ਇੱਕ ਰਾਵਣ ਦਾ ਹੀ ਰੂਪ ਹੋਵੇਗਾ ਤੇ ਓਨੀ ਵਾਰੀ ਹੀ ਲੋਕ ਇਕੱਠੇ ਹੋ ਕੇ ਉਸ ਬੁਰਾਈ ਦਾ ਮੁਕਾਬਲਾ ਕਰਦੇ ਰਹਿਣਗੇ, ਉਸ ਬਦੀ ਨੂੰ ਢਾਹ ਲਾਉਂਦੇ ਰਹਿਣਗੇ। ਸੋ ਮੈਂ ਅੱਜ ਦੇ ਦਿਨ ਇਹੀ ਸੁਨੇਹਾ ਲਾਵਾਂਗੀ ਆਪਣੇ malout ਵਾਸੀਆਂ ਨੂੰ ਵੀ ਕਿ ਜਿਵੇਂ ਅੱਜ ਤੁਸੀਂ ਇਕੱਠੇ ਹੋਏ ਹੋ ਰਾਵਣ ਨੂੰ ਸਾੜਨ ਦੇ ਲਈ, ਸਦਾ ਹੀ ਹਮੇਸ਼ਾ ਹੀ ਬੁਰਾਈ ਦੇ ਖਿਲਾਫ ਇਸੇ ਤਰ੍ਹਾਂ ਆਪਾਂ ਖੜੇ ਰਹਿਣਾ, ਇਸੇ ਤਰ੍ਹਾਂ ਹੀ ਆਪਾਂ ਬੁਰਾਈ ਦੇ ਖਿਲਾਫ ਜੰਗ ਜਿਹੜੀ ਆ ਲੜਦੇ ਰਹਿਣਾ ਤੇ ਨੇਕੀ ਦੇ ਰਾਹ ਤੇ ਚੱਲਦੇ ਰਹਿਣਾ। ਇਹੀ ਸੁਨੇਹਾ dussehra ਦਾ ਤਿਉਹਾਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿੰਦਾ, ਇਹੀ ਸੁਨੇਹਾ ਜਿਹੜਾ ਸਾਡੇ ਬੱਚਿਆਂ ਨੂੰ ਜਾਣਾ ਚਾਹੀਦਾ ਕਿ ਸਾਨੂੰ ਸਾਡੇ ਗੁਰੂਆਂ ਪੀਰਾਂ ਨੇ ਸਦਾ ਹੀ ਨੇਕੀ ਦੇ ਰਾਹ ਤੇ ਚੱਲਣ ਦਾ, ਸੱਚ ਦੇ ਰਾਹ ਤੇ ਚੱਲਣ ਦਾ ਸੁਨੇਹਾ ਲਾਇਆ ਤੇ ਅਸੀਂ ਹਮੇਸ਼ਾ ਉਹਨਾਂ ਰਾਹਾਂ ਤੇ ਤੁਰਦੇ ਰਵਾਂਗੇ। ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲਵਾਂਗੀ ਕਿਉਂਕਿ ਅਸੀਂ ਹੁਣ ਸ਼ੁਰੂਆਤ ਵੀ ਕਰਨੀ ਹੈ। ਬਹੁਤ ਸਾਰੇ ਜਿਹੜੇ ਸਾਡੇ ਸ਼ਹਿਰ ਦੇ ਪਤਵੰਤੇ ਸੱਜਣ ਨੇ, ਉਹਨਾਂ ਨੂੰ ਅਸੀਂ ਸਨਮਾਨਿਤ ਵੀ ਕਰਨਾ ਹੈ। ਸਾਰੀ ਟੀਮ ਸਾਡੀ ਰਾਮਲੀਲਾ ਦੀ ਵੀ ਪਹੁੰਚ ਚੁੱਕੀ ਹੈ। ਮੈਂ ਉਹਨਾਂ ਨੂੰ ਬਹੁਤ ਹੀ ਸਤਿਕਾਰ ਦਿੰਦੀ ਹਾਂ ਕਿ ਇੱਕ ਵਧੀਆ ਜਿਹੜੇ ਕਿਰਦਾਰ ਹੈ ਤੁਸੀਂ ਕਈ ਦਿਨਾਂ ਤੋਂ ਨਿਭਾ ਰਹੇ ਸੀ ਔਰ ਇਹਨਾਂ ਨੂੰ ਮੈਂ ਹਮੇਸ਼ਾ ਹੀ ਹੱਲਾਸ਼ੇਰੀ ਦਿੰਦੀ ਹਾਂ ਕਿ ਇਸੇ ਤਰ੍ਹਾਂ ਇਹ ਕਿਰਦਾਰ ਜਿਵੇਂ ਆਪਾਂ ਰਾਮਲੀਲਾ 'ਚ ਨਿਭਾਉਂਦੇ ਹਾਂ, ਇਹ ਕਿਰਦਾਰ ਆਪਣੇ ਜਿਹੜੇ ਆ ਸਹੀ ਕਿਰਦਾਰ ਹੈ, ਨੇਕ ਕਿਰਦਾਰ ਹੈ, ਉਹ ਸਮਾਜ 'ਚ ਵੀ ਇਸੇ ਤਰ੍ਹਾਂ ਉੱਭਰਦੇ ਰਹਿਣੇ ਚਾਹੀਦੇ ਆ। ਸੋ ਇੱਕ ਵਾਰ ਫੇਰ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਪੁਰਾਣਾ ਜੀ ਲਓ, ਪੁਰਾਣਾ ਜੀ, ਹੈਲੋ, ਲਓ ਦਿਓ। ਹੈਲੋ। ਸੋ ਬਹੁਤ ਬਹੁਤ ਧੰਨਵਾਦ ਡਾਕਟਰ ਬਲਜੀਤ ਕੌਰ, ਮਾਨਯੋਗ ਮੁੱਖ ਮਹਿਮਾਨ ਅੱਜ ਦੇ, ਉਹਨਾਂ ਵੱਲੋਂ ਰਾਮਲੀਲਾ ਕਮੇਟੀ ਔਰ ਪਤਵੰਤਿਆਂ ਦਾ ਸਨਮਾਨ ਕੀਤਾ ਜਾਏਗਾ। ਪਲੀਜ਼ ਆਪਣੀ ਆਪਣੀ ਜਗ੍ਹਾ ਤੇ ਬੈਠੇ ਰਹਿਣਾ ਹੈ। ਤੈਅਸ਼ੁਦਾ ਸਮੇਂ ਤੇ ਹੀ ਜੋ ਰਾਵਣ ਦਹਨ ਕੀਤਾ ਜਾਏਗਾ। ਸਭ ਤੋਂ ਪਹਿਲਾਂ ਰਾਮਲੀਲਾ ਦੀ ਟੀਮ, ਹੈਪੀ ਡਾਵਰ ਜੀ ਪ੍ਰਧਾਨ ਸਾਹਿਬ, ਨਾਲ ਜੱਜ ਭਾਈ ਰਾਖੀ ਵਾਲਾ ਜੀ ਔਰ ਬਾਕੀ ਸ਼ੰਟੀ ਜੀ ਸ਼ਰਮਾ, ਪਲੀਜ਼ ਮੰਚ ਤੇ ਆਉਣ ਔਰ ਸਾਰੀ ਟੀਮ ਨੂੰ ਸਨਮਾਨ ਦੇਣ। ਐਸਡੀਐਮ ਸਾਹਿਬ, ਮਾਨਯੋਗ ਤਹਿਸੀਲਦਾਰ ਸਾਹਿਬ, ਪਲੀਜ਼ ਸਾਰੀ ਰਾਮਲੀਲਾ ਕਮੇਟੀ ਨੂੰ ਸਨਮਾਨ ਦੇਣ ਅੱਗੇ ਹੋ ਕੇ। ਜਸ਼ਨ ਬਰਾੜ ਜੀ ਪਲੀਜ਼। ਹਰਮਨ ਜਰਮਨ, ਸਾਡੀਆਂ ਭੈਣਾਂ ਜਿਨ੍ਹਾਂ ਨੇ ਅੱਜ ਬਹੁਤ ਰੰਗ ਬੰਨਿਆ, ਪਲੀਜ਼ ਮੰਚ ਤੇ ਆ ਜਾਣ, ਉਹਨਾਂ ਦਾ ਸਨਮਾਨ ਕੀਤਾ ਜਾਏਗਾ ਮਾਨਯੋਗ ਮੰਤਰੀ ਜੀ ਵੱਲੋਂ। ਸਾਡੀਆਂ ਦੁਆਵਾਂ ਸਾਡੀਆਂ ਇਹਨਾਂ ਭੈਣਾਂ ਲਈ ਜਿਨ੍ਹਾਂ ਨੇ ਛੋਟੀ ਉਮਰ ਵਿੱਚ ਬਹੁਤ ਤਰੱਕੀ ਕੀਤੀ, ਬਹੁਤ ਵਧੀਆ ਰੰਗ ਬੰਨਿਆ ਅੱਜ ਦੇ ਵਿਸ਼ੇਸ਼ ਦਿਨ ਤੇ। ਮੈਂ ਮੁਬਾਰਕਬਾਦ ਦਿੰਦਾ ਹਾਂ malout ਦੇ ਸਾਰੇ ਨਗਰ ਵਾਸੀਆਂ ਨੂੰ ਕਿ ਹਰ ਸਾਲ ਦੀ ਤਰ੍ਹਾਂ ਸਾਡਾ ਜਿਹੜਾ dussehra ਮਨਾਉਣ ਦਾ ਪਰਵ ਹੈ, ਉਹ ਇਸੇ ਤਰ੍ਹਾਂ ਨਿਰਵਿਘਨ ਚੱਲਦਾ ਆ ਰਿਹਾ ਹੈ ਔਰ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ ਵਿੱਚ ਇਹ ਦੁਆ ਵੀ ਕਰਦੇ ਹਾਂ ਕਿ malout ਦਾ ਏਕਾ, malout ਦੀ ਖੁਸ਼ਨਸੀਬੀ ਇਸੇ ਤਰ੍ਹਾਂ ਬਣੀ ਰਵੇ, ਅਸੀਂ ਇਸੇ ਤਰ੍ਹਾਂ ਹੀ dussehra ਮਨਾਉਂਦੇ ਰਹੀਏ। ਮੈਂ ਆਪ ਸਭ ਦਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਕਰਦਾ ਹਾਂ, ਜੀ ਆਇਆਂ ਆਖਦਾ ਹਾਂ, ਧੰਨਵਾਦ ਕਰਦਾ ਹਾਂ। ਤੁਸੀਂ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਅੱਜ ਇਹ ਪਰਵ ਦੇਖਣ ਲਈ ਪਹੁੰਚੇ। ਮੰਚ ਤੋਂ ਸਵਾਗਤ ਹੈ ਲਵ ਬੱਤਰਾ ਜੀ, ਬੱਬੂ ਉੱਪਲ ਜੀ, ਅਰਸ਼ਦੀਪ ਸਿੱਧੂ ਸਾਹਿਬ, ਜੀਵਨਜੋਤ ਬੇਦੀ ਸਾਹਿਬ, ਸੁਨੀਸ਼ ਗੋਇਲ ਜੀ, ਬਹੁਤ ਸਾਰੇ ਪਤਵੰਤੇ, ਜਸਪ੍ਰੀਤ ਬਰਾੜ ਸਾਹਿਬ।
ਹਰਮਨ ਜਨਮਨ ਜੀ।
ਰਾਮਲੀਲਾ ਵਾਲੀ ਕਮੇਟੀ ਥੱਲੇ ਉਤਾਰ ਦਿਓ। ਲਿਆਓ ਰਾਜੇ, ਲਿਆਓ। ਸਟੇਜ ਖਾਲੀ ਕਰਾਓ ਜੀ। ਸਟੇਜ ਪਲੀਜ਼ ਖਾਲੀ ਕਰ ਦਿੱਤੀ ਜਾਏ। ਰਾਮਲੀਲਾ ਕਮੇਟੀ ਨੂੰ ਮੇਰੀ ਬੇਨਤੀ ਹੈ, ਪਲੀਜ਼ ਮੰਚ ਖਾਲੀ ਕਰ ਦਿੱਤਾ ਜਾਏ, ਇੱਕ ਸਾਈਡ ਤੇ ਹੋ ਜਾਓ ਤਾਂ ਜੋ ਬਾਕੀ ਸ਼ਖਸੀਅਤਾਂ ਨੂੰ ਸਨਮਾਨ ਦਿੱਤਾ ਜਾ ਸਕੇ।
ਮੈਨੂੰ ਤੁਸੀਂ ਦੱਸੀ ਜਾਓ, ਬੋਲੀ ਮੈਂ ਜਾਣਾ, ਦੱਸੀ ਜਾਓ, ਦੱਸੀ ਜਾਓ ਬਸ।
ਆਜੋ ਆਜੋ।
ਬੋਲੋ ਬੋਲੋ।
Shrimati Sarika Garg ji, Chairperson, Edwardganj Public Welfare Association.
ਕੀ ਹਾਲ ਹੈ ਜੀ ਜੱਗਾ ਸਾਹਿਬ? ਹਰਮਨ ਜੀ। ਰਾਮਲੀਲਾ ਕਮੇਟੀ ਬਹੁਤ ਬਹੁਤ ਧੰਨਵਾਦ। ਜੱਜ ਭਾਈ ਰਾਖੀ ਵਾਲਾ, ਹੈਪੀ ਡਾਵਰ ਜੀ, ਸ਼ੰਟੀ ਸ਼ਰਮਾ ਜੀ, ਸਾਰੇ ਕਲਾਕਾਰ ਬਹੁਤ ਬਹੁਤ ਮੁਬਾਰਕਬਾਦ। ਸਫਲਤਾਪੂਰਵਕ ਰਾਮਲੀਲਾ ਦਾ ਸੰਪੰਨ ਹੋਈ। ਹਰਮਨ ਜਰਮਨ ਉਹ ਗਾਇਕਾਵਾਂ, ਜੱਜ ਭਾਈ ਰਾਖੀ ਵਾਲਾ ਬਹੁਤ ਬਹੁਤ ਸਵਾਗਤ। ਸੰਜੀਵ ਅਠਰੇਜਾ ਜੀ, ਹਰਮਨ ਜਰਮਨ, ਉਹਨਾਂ ਨੂੰ ਮੁੱਖ ਮਹਿਮਾਨ ਜੀ ਵੱਲੋਂ ਸਨਮਾਨ ਦਿੱਤਾ ਜਾ ਰਿਹਾ ਹੈ। ਸੋ ਜ਼ੋਰਦਾਰ ਤਾੜੀਆਂ ਦੇ ਨਾਲ ਇਹਨਾਂ ਬੱਚੀਆਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ malout ਵਾਸੀਆਂ ਨੂੰ ਫੇਰ ਦੁਸਹਿਰੇ ਦੇ ਇਸ ਪਾਵਨ ਪਰਵ ਦੀ ਬਹੁਤ ਬਹੁਤ ਵਧਾਈ ਹੋਵੇ।
ਜੈ ਹੋ।
ਸੰਜੀਵ ਅਠਰੇਜਾ ਬੋਲਤਾ। ਅਸ਼ੋਕ ਜੱਗਾ ਜੀ, ਮੰਟੂ ਪਸਰੀਜਾ ਜੀ, ਜਸ਼ਨ ਬਰਾੜ ਸਾਹਿਬ, ਸਾਡੇ ਨਵਨਿਯੁਕਤ ਚੇਅਰਮੈਨ ਮਾਰਕੀਟ ਕਮੇਟੀ malout ਸੋਨੂ ਡਾਵਰ ਜੀ। ਬੋਲੀ ਜਾਈਏ ਬਸ, ਜਿਹੜੇ ਰਹਿ ਗਏ। ਕਾਕਾ ਉਡਾਂਗ ਸਾਹਿਬ, ਜ਼ਿਲ੍ਹਾ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ, ਐਸਐਸਐਮ ਪਲੀਜ਼ ਨਾਲ ਹੋ ਜਾਓ ਜੀ। ਹਾਰਿਕਾ ਮੈਡਮ, ਮੈਡਮ ਤਹਿਸੀਲਦਾਰ ਪਲੀਜ਼ ਨਾਲ ਹੋ ਜਾਓ। ਆਜੋ ਸਰ ਅੱਗੇ ਪਲੀਜ਼। ਸਾਡੇ ਕਾਕਾ ਉਡਾਨ ਸਾਹਿਬ, ਜ਼ਿਲ੍ਹਾ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਸ਼੍ਰੀ ਮੁਕਤਸਰ ਸਾਹਿਬ, ਉਹਨਾਂ ਨੂੰ ਸਨਮਾਨ ਦਿੱਤਾ ਜਾ ਰਿਹਾ ਹੈ ਭਗਤ ਸਿੰਘ ਯੂਥ ਵੈਲਫੇਅਰ ਕਲੱਬ ਵੱਲੋਂ। ਮਾਨਯੋਗ ਐਸਡੀਐਮ ਸਾਹਿਬ, ਨਵਨਿਯੁਕਤ ਐਸਡੀਐਮ ਸਾਹਿਬ ਸਾਡੇ ਕਾਹਲੋਂ ਸਾਹਿਬ, ਪਲੀਜ਼ ਸਰ ਅੱਗੇ ਆ ਕੇ ਆਪਣਾ ਪਲੀਜ਼ ਸਨਮਾਨ ਲਓ। ਜਸ਼ਨ ਬਰਾੜ ਸਾਹਿਬ ਹੋ ਗਈ। ਮਾਨਯੋਗ ਮੈਡਮ ਤਹਿਸੀਲਦਾਰ ਸਾਹਿਬ ਪਲੀਜ਼ ਮੁੱਖ ਮਹਿਮਾਨ ਜੀ ਪਾਸੋਂ ਆਪਣਾ ਸਨਮਾਨ ਲੈਣਗੇ। ਮੈਡਮ ਸਾਰਿਕਾ ਗਰਗ, ਚੇਅਰਪਰਸਨ ਐਡਵਰਟਾਈਜ਼ਮੈਂਟ ਕਮੇਟੀ, ਸਮੁੱਚੀ ਟੀਮ ਉਹਨਾਂ ਦੀ, ਗੁਰਚਰਨ ਗਰੋਵਰ ਸਾਹਿਬ, ਜੀਵਨਜੋਤ ਦਵੇਦੀ ਸਾਹਿਬ, ਪਲੀਜ਼ ਮੰਚ ਤੇ ਆ ਜਾਏ ਸਾਰੀ ਟੀਮ ਔਰ ਆਪਣਾ ਸਨਮਾਨ ਲੈਣ। ਅਗਲਾ ਨਾਮ ਬੋਲੋ, ਅਗਲਾ ਨਾਮ ਬੋਲੋ, ਅਗਲਾ ਨਾਮ ਬੋਲੋ।
ਆੜ੍ਹਤੀ ਯੂਨੀਅਨ।
ਸੁਨੀਸ਼ ਗੋਇਲ ਸਾਹਿਬ ਪਲੀਜ਼ ਆਪਣੀ ਟੀਮ ਨਾਲ ਤਿਆਰ ਰਹਿਣ। ਸੁਨੀਸ਼ ਗੋਇਲ ਸਾਹਿਬ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ malout, ਆਪਣੀ ਟੀਮ ਨਾਲ ਪਲੀਜ਼ ਬਣਦਾ ਮਾਨ ਸਨਮਾਨ ਲੈਣਗੇ ਆਪਣਾ। ਪਲੀਜ਼ ਮੰਚ ਤੇ ਰਹਿਣੇ ਰਹਿਣ। ਉਸ ਤੋਂ ਬਾਅਦ ਪੈਸਟੀਸਾਈਡ ਐਸੋਸੀਏਸ਼ਨ malout, ਪੈਸਟੀਸਾਈਡ ਦਾ ਨਾਮ ਕੀ ਹੈ? ਸੌਰਵ ਬਾਂਸਲ ਜੀ ਪਲੀਜ਼ ਮੰਚ ਤੇ ਆਉਣ। ਨਿਰਮਲ ਸਿੰਘ ਜੀ।
ਸ਼ਿਵਾਂਗੀ ਖੁਰਾਣਾ ਸਾਡੀ ਬੱਚੀ, ਜੋ ਕਿ ਸਾਡੇ ਵਿਕਰਾਂਤ ਖੁਰਾਣਾ ਜੀ ਦੀ ਬਿਟੀਆ ਹੈ,
Multiple times interstate gold
ਸਾਢੇ ਸੱਤ ਸਾਲ ਦੀ ਉਮਰ 'ਚ ਉਸਨੇ multiple time interstate gold medalist ਹੈ ਕਰਾਟਿਆਂ ਵਿੱਚ, ਉਹ ਆਪਣਾ ਸਨਮਾਨ ਲਵੇ।
times interstate gold medalist karate.
ਕੁਲਵਿੰਦਰ ਪ੍ਰਧਾਨ।
ਕੁਲਵਿੰਦਰ ਜੀ ਪ੍ਰਧਾਨ ਸਾਹਿਬ। ਹੋਰ ਕੌਣ ਹੈ? ਆ ਕੱਟੀ ਜਾਓ ਜਿਹੜੇ ਜਿਹੜੇ ਕਰੀ ਜਾਂਦੇ ਆਪਾਂ। ਹਾਂਜੀ,
ਬਹੁਤ ਵਧਾਈਆਂ ਜੀ। ਹਾਂਜੀ ਹਾਂਜੀ, ਬਹੁਤ ਲੈ ਕੇ ਜਾਓ, ਲਿਸਟ ਦੇ ਯਾਰ, ਲਿਸਟ ਦੇ ਦੇ ਬਈ ਯਾਰ।
ਬੋਲੋ ਜੀ, ਬੋਲੋ ਬੋਲੋ ਬੋਲੋ। ਕੁਲਵਿੰਦਰ ਬਰਾੜ ਸਾਹਿਬ, ਬੋਲੀ ਜਾਓ ਅੱਗੇ, ਹੋਰ ਬੋਲੋ।
ਉਦੋਂ ਬਾਅਦ ਬੁੱਤ ਬਣਾਉਣ ਵਾਲੇ ਭਜਨ ਬੁੱਤ ਵਾਲਾ, ਭਜਨ ਲਾਲ ਬੁੱਤ ਵਾਲਾ।
ਭਜਨ ਲਾਲ ਬੁੱਤਵਾਲਾ ਪਲੀਜ਼।
ਆ ਜਾ ਵਿਕਰਾਂਤ।
ਵਿਕਰਾਂਤ ਖੁਰਾਣਾ ਜੀ ਪਲੀਜ਼, ਇਹਨਾਂ ਦੀ ਬਿਟੀਆ, ਜ਼ੋਰਦਾਰ ਤਾੜੀਆਂ ਇਸ ਬਿਟੀਆ ਦੇ ਲਈ। ਵਿਕਰਾਂਤ ਖੁਰਾਣਾ ਜੀ ਨੂੰ ਵੀ ਸਨਮਾਨ ਦਿਓ ਜੀ ਇਹਨਾਂ ਦਾ।
ਅਰਸ਼ ਸਿੱਧੂ, ਅਰਸ਼ ਸਿੱਧੂ,
ਅਰਸ਼ਦੀਪ ਸਿੱਧੂ ਸਾਹਿਬ ਪਲੀਜ਼ ਅੱਗੇ ਆ ਜਾਓ ਔਰ ਆਪਣਾ ਬਣਦਾ ਸਨਮਾਨ ਲਓ। ਭਗਤ ਸਿੰਘ ਯੂਥ ਵੈਲਫੇਅਰ ਕਲੱਬ ਦੇ ਮੈਂਬਰ ਸਾਹਿਬਾਨ ਪਲੀਜ਼ ਮੰਚ ਤੇ ਆ ਜਾਣ। ਬੱਤਰਾ ਸਾਹਿਬ ਪਲੀਜ਼ ਅੱਗੇ ਆ ਜਾਓ। ਉੱਪਲ ਸਾਹਿਬ ਆਓ ਪਲੀਜ਼।
Varinder Soni ji, focal point S.
Varinder Soni ji, focal point association ਪ੍ਰਧਾਨ, ਪਲੀਜ਼ ਆਪਣਾ ਬਣਦਾ ਸਨਮਾਨ ਲੈਣ। ਹੋਰ ਹੋਰ ਬੋਲੋ, ਬੋਲ ਰਹੇ ਹਾਂ ਜੀ, ਹੋਰ ਬੋਲੋ ਬੋਲੋ ਬੋਲੋ।
ਬੋਲੀ ਜਾਂਦੇ ਜੀ, ਆੜ੍ਹਤੀ ਯੂਨੀਅਨ ਹੋ ਗਿਆ।
ਹਾਂਜੀ ਹਾਂਜੀ। ਆੜ੍ਹਤੀ ਐਸੋਸੀਏਸ਼ਨ ਸੁਨੀਸ਼ ਗੋਇਲ ਜੀ, ਵਿਕਰਾਂਤ ਤੋਂ ਲੈਬ ਦਾ। Bhagat Singh youth club please, Johnny Garg ji, Pappi ji ਨੂੰ ਬੇਨਤੀ ਹੈ ਪਲੀਜ਼ ਬਣਦਾ ਸਨਮਾਨ ਲੈਣ।
ਐਮਸੀ ਬੋਲ ਦੋ, ਤਿੰਨੇ ਤਿੰਨੇ ਐਮਸੀ।
ਐਮਸੀ ਸਾਹਿਬਾਨ ਲਾਲੀ ਗਗਨੇਜਾ ਜੀ, ਜਸਦੇਵ ਸਿੰਘ ਸੰਧੂ ਸਾਹਿਬ, ਹਰਮੇਲ ਸੰਧੂ ਸਾਹਿਬ ਪਲੀਜ਼ ਮੰਚ ਤੇ ਆ ਕੇ ਆਪਣਾ ਸਨਮਾਨ ਲੈਣ।
ਜਸਮੀਤ ਬਰਾੜ।
ਜਸਮੀਤ ਬਰਾੜ ਸਾਹਿਬ ਯੂਥ ਵੈਲਫੇਅਰ ਕਲੱਬ ਤੋਂ, ਜੋਨੀ ਜੀ ਸਨਮਾਨ ਲਓ। ਜਸਮੀਤ ਬਰਾੜ ਸਾਹਿਬ, ਪੱਪੀ ਜੀ ਪਲੀਜ਼।
ਚਲੋ ਹੁਣ ਮੰਤਰੀ ਸਾਹਿਬ ਦਾ ਸਨਮਾਨ ਕਰਨਾ ਹੁਣ।
ਮੇਰਾ ਕਰ ਦਿਓ।
ਉਹ ਯਾਰ ਸੁਣ ਲੈ ਗੱਲ ਯਾਰ, ਵਰਿੰਦਰ ਬਜਾਜ ਦਾ ਸਨਮਾਨ ਕਰਾਉਣਾ।
ਵਰਿੰਦਰ ਬਜਾਜ ਜੀ, ਜਿਹੜੇ ਅੱਜ ਆਪਣੀ ਸਟੇਜ ਤੇ ਸੇਵਾ ਕਰ ਰਹੇ ਹਨ, ਆਪਦਾ ਸਨਮਾਨ ਲੈਣ। ਵਰਿੰਦਰ ਬਜਾਜ ਜੀ ਨੂੰ ਸਨਮਾਨ ਦਿੱਤਾ ਜਾਵੇ ਜੀ। ਵਰਿੰਦਰ ਬਜਾਜ ਜੀ ਨੂੰ ਸਨਮਾਨ ਦਿੱਤਾ ਜਾਵੇ ਜੀ।
ਐਡਡ ਵਾਲਿਆਂ ਦਾ ਵੀ ਕਰਾ ਦਿਓ।
ਵਰਿੰਦਰ ਬਜਾਜ ਜੀ।
ਸ਼ਰਮਾ ਸੈਕਟਰੀ ਐਵਰਗੰਜ ਦਾ, ਸ਼ਰਮਾ ਸੈਕਟਰੀ ਸ਼ਰਮਾ।
ਨਸ਼ੀਦ ਸ਼ਰਮਾ, ਸੈਕਟਰੀ ਐਡਵਰਡਗੰਜ, ਸਟੇਜ ਤੇ ਆਉਣ ਤੇ ਆਪਦਾ ਸਨਮਾਨ ਲੈਣ।
ਫੋਕਲ ਪੁਆਇੰਟ ਵਾਲੇ ਆ ਗਏ, ਵਰਿੰਦਰ ਜੀ ਆ ਗਏ।
ਵਿਕਰਾਂਤ ਖੁਰਾਣਾ ਜੀ ਪਲੀਜ਼, ਸਾਡੇ ਦਫ਼ਤਰ ਇੰਚਾਰਜ ਹੋ ਗਿਆ। ਸੋ ਸਾਰਿਆਂ ਨੂੰ ਇੱਕ ਵਾਰੀ ਫੇਰ ਮੁਬਾਰਕਬਾਦ, ਧੰਨਵਾਦ ਆਪ ਸਭ ਦਾ ਇੱਥੇ ਪਹੁੰਚਣ ਤੇ। ਹਰਮੇਲ ਸੰਧੂ ਸਾਹਿਬ ਆਪਣਾ ਸਨਮਾਨ ਲੈਣ ਪਲੀਜ਼। ਜਸਦੇਵ ਸੰਧੂ ਜੀ ਮੇਰੀ ਆਵਾਜ਼ ਸੁਣ ਰਹੇ ਨੇ, ਲਾਲੀ ਗਗਨੇਜਾ ਜੀ ਹੋ ਗਏ। ਉਹ ਸਮੁੱਚੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਲਾਈਵ ਚੱਲ ਰਿਹਾ ਹੈ malout ਡੇਲੀ ਤੇ ਔਰ malout ਲਾਈਵ ਤੇ। ਲੱਕੀ ਆਰਟ ਸਟੂਡੀਓ, ਸੱਚਾ ਸੌਦਾ ਰੋਡ, ਇਹ ਸੇਵਾ ਨਿਭਾ ਰਹੇ ਨੇ।